ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਦੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵੀ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਪਸ਼ੂ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਮਹਾਰਾਜ ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਆਪਣੇ ਵੀ ਨਾਗੇ ਹੋ ਗਏ ਪੰਜ ਛੇ, ਮੇਰੇ ਨੂੰ ਥੋੜਾ ਕੰਮ ਹੀ।
ਅੱਛਾ ਜੀ।
ਇੱਕ ਮੇਰਾ ਗੂਗਲ ਪੇ ਜਾਂ ਬੰਦ ਹੋ ਗਿਆ ਸੀ, ਉਹਦੇ ਕਾਰਨ ਮੈਂ ਤੁਹਾਨੂੰ ਪੈਸੇ ਪੂਰੇ ਖਾਤੇ ਜੀ ਤੇ ਉਹਦੇ ਨਾਲ ਕਰਕੇ ਥੋੜਾ ਕੰਮ ਖਰਾਬ ਹੋਇਆ ਵਾ, ਡੰਗਰ ਵਧੀਆ ਚਾਹੀਦੇ।
ਠੀਕ ਆ। ਹਾਂਜੀ ਹਾਂਜੀ, ਠੀਕ ਜੀ, ਠੀਕ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9819655752।
ਠੀਕ ਆ ਜੀ।
ਹਾਂਜੀ।
ਤੇ ਇਧਰੋਂ ਨੀਲੀ ਰਾਵੀ ਤੋਂ ਕਰੀਏ ਸ਼ੁਰੂ ਜੀ?
ਨੀਲੀ ਰਾਵੀ ਕਰ ਲਓ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਭਾਜੀ ਜਿਹੜੇ 2-3 ਦਿਨ ਲੈ ਰਹੇ ਆ, 2-4 ਦਿਨ ਲੈ ਜੂਏ।
ਅੱਛਾ ਜੀ।
ਸਾਡੇ ਕੋਲ 2-4 ਦਿਨ ਲੈ ਜੂ, ਗੱਡੀ ਗੁੱਡੀ ਚੜਿਆ ਮੈਂ ਦਿਹਾੜੀ ਪਹਿਲੋਂ ਸੂਬੇ।
ਠੀਕ ਆ, ਠੀਕ ਆ, ਠੀਕ ਹੈ।
ਦੁੱਧ ਭਾਜੀ ਇਹਨੇ 13-14 ਕਿਲੋ ਭਰਿਆ ਲੀਟਰ ਵਾਲਾ।
ਅੱਛਾ ਜੀ।
ਕੰਡਿਆ ਦੁੱਧ 13-14 ਕਿਲੋ।
ਠੀਕ ਆ।
ਤੇ ਹੁਣ ਤੇ ਤਿਆਰ ਹੀ ਹਿਸਾਬ ਨਾਲ ਕਰਮਾਂ ਵਾਲੀ, ਦੂਜਾ ਸੂਆ ਸੂਣਾ ਜੇ ਹੁਣ।
ਇਹ ਠੀਕ ਆ ਜੀ, ਦੂਜਾ ਸੂਆ ਸੂਗੀ ਤੇ ਪਹਿਲਾਂ ਨਹੀਂ 12 ਤੋਂ 13 ਲੀਟਰ ਜਿਹੜਾ ਦੁੱਧ ਭਰਿਆ ਵਾ।
ਹਾਂ, ਬਾਕੀ ਆਪਾਂ ਪਾਸ ਕਰਕੇ ਲਿਆਂਦੀ, ਮੇਰਾ ਵੀ ਆਪਣੀ ਆਵੇ ਕੋਈ ਪਾਸ ਕਰੇ, ਠੀਕ ਨੀ ਗੱਲ?
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਨੰਬਰ ਤੁਹਾਨੂੰ ਅਸੀਂ ਪਾਸ ਕਰਕੇ ਲਿਆਂਦੀ ਆ।
ਲਓ ਜੀ, ਮਣਕੀ ਅੱਖ ਤੇ ਕੱਟ ਟੇਢਾ ਰੱਖਦੀ ਆ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਹਜੇ ਹੈਗੀਆਂ ਵਾ ਤੇ ਸੂਣ ਤੱਕ ਜਿਹੜੀਆਂ।
ਮੱਝ ਭਾਈ ਪੂਰੀ ਸਿਰਾ ਮੱਝ ਆ ਤੇ।
ਅੱਛਾ ਜੀ।
ਹਾਂ ਹੜ
ਠੀਕ ਹੈ, ਠੀਕ ਹੈ ਜੀ। ਐਤਕੀ ਕਿੰਨਾ ਕੁ ਭਰੀ ਜਾਊ ਭਾਜੀ?
ਭਾਈ ਦੁੱਧ ਫਿਰ ਵੀ ਸੇਵਾ ਦੇ ਹੋਣਾ ਜੀ। ਹੁਣ ਆਪਾਂ ਕਹਿ ਦਈਏ ਇਹਨੇ ਦੁੱਧ ਭਰੂਗੀ, ਦੁੱਧ ਫਿਰ ਸੇਵਾ ਦੇ ਵੰਡ ਛੱਡ ਪਾਇਆ ਤਾਂ ਬਸ ਸੇਵਾ ਦਾ ਹੁੰਦਾ, ਦੁੱਧ ਹੁੰਦਾ ਸੇਵਾ ਦਾ ਹੀ।
ਹਾਂਜੀ ਹਾਂਜੀ ਹਾਂਜੀ।
ਵੇਖੋ ਸੋਹਣੀ ਸਾਰੀ ਗੱਡੀ, ਬਾਕੀ ਸੀਲ ਸਾ ਠੰਡੀ ਬੜੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਸਿੰਗ ਵੀ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੇ ਨੂੰ, ਠੰਡਾ ਸਿੰਗ ਲੱਗਾ ਵਾ।
ਬਾਕੀ ਅੱਖਾਂ ਬਿੱਲੀਆਂ ਜੇ, ਇਹ ਨਹੀਂ ਕੋਈ ਛੜਕ ਲਿਆ ਕੋਈ, ਇਦਾਂ ਜਿੱਦਾਂ ਮਰਜ਼ੀ ਆਵੇ ਥੱਲੇ ਬੈਠੇ ਰਹੋ।
ਠੀਕ ਹੈ, ਠੀਕ ਹੈ। ਲਓ ਜੀ, ਆਹ ਸੀਲ ਦੀਆਂ ਤੁਸੀਂ ਚੈੱਕ ਕਰੋ, ਅਜੇ ਗੱਭਣ ਆ।
ਹਾਂ, ਏਦਾਂ ਵੇਖੋ, ਏਦਾਂ ਇਹ ਨਹੀਂ ਕੋਈ ਜਿੱਦਾਂ ਮਰਜ਼ੀ ਭਾਈ ਬਹੁਤ ਥੱਲੇ ਆਵੋ।
ਠੀਕ ਹੈ ਜੀ, ਠੀਕ ਜੀ, ਠੀਕ ਜੀ।
ਹਾਂ,
ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਨੋਕ ਵਾਲੇ ਥਣ ਦੀ ਜਿਹੜੀ ਚਵਾਈ ਜਿਹੜੀ ਬਹੁਤ ਹੀ ਨਰਮ ਨਿਕਲਦੀ ਆ।
ਲੋਕ ਆ ਥਾਂ ਠੀਕ ਜੇ, ਸੀਲ ਬੜੀ ਆ।
ਤੇ ਪਹਿਲਾਂ ਦਾ ਜਿਹੜਾ ਰਿਕਾਰਡ ਤੋਂ 12 ਤੋਂ 13 ਲੀਟਰ ਦੇ ਆਸ-ਪਾਸ ਹੈਗਾ ਵਾ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ।
ਬਾਕੀ ਆਪਣੀ ਭਾਜੀ ਪਿੱਛੇ ਪਛੇ ਦੀ ਗਰੰਟੀ ਆ। ਹੁਣ ਸਾਡਾ ਰੇਟ ਵੇਖ ਲਓ ਪਾਣੀ ਦਾ ਕਿੰਨਾ ਜੀ, ਇੱਥੇ ਦੇਖ ਵਧੀਆ ਦੀ ਕਰਮ ਵਾਲੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਇਹਦਾ ਮੁੱਲ ਭਾਜੀ ਯਾਰ?
ਮੁੱਲ ਤੇ ਭਾਜੀ ਮੈਂ ਕਰਦਾ ਇਹਦਾ 95,000।
ਅੱਛਾ ਜੀ।
ਹਾਂ,
ਤੇੜੀ ਕਿੰਨੇ ਦੀ
90 ਦੀ ਦੇ ਦਈਏ ਭਾਜੀ,
ਕਰ ਦਈਏ? ਹਾਂ ਨਾ ਫਿਰ।
ਪੱਕੀ ਆ ਨਾ ਹੀ
ਹਾਂਜੀ।
85 ਦੀ ਭਾਜੀ, ਹਾਂ ਨਾ ਦੇ ਦਈਏ।
ਹੋਰ ਕਰ ਦਈਏ?
ਹੁਣ ਕੀ ਕਰਾਉਣੀ ਜੀ ਦੱਸੋ।
ਕੱਢ ਦੇ।
ਚੰਗੀ ਝੋਟੀ ਭਾਜੀ, ਝੋਟੀ ਵੇਖੋ ਤਿਆਰੀ ਪੂਰੀ ਬੜੀ ਸੋਹਣੀ ਬੜੀ, ਵੇਖੋ ਸੋਹਣੀ ਸਾਰੀ ਗੱਡੀ ਵੇਖੋ।
ਨਹੀਂ ਚੰਗੀ ਆ, ਚਲੋ। ਲਓ ਜੀ, ਆ ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਿਊਟੀ ਬਾਟੀ ਜਿਹੜੀ ਕਾਫੀ ਆ ਗਈ ਆ।
ਬਾਕੀ ਥਾਂ ਚੱਡੇ ਜੋ ਝੋਟੀ ਦੇ ਬਾਂਝਣਾ ਥੱਲੇ ਵੇਖੋ ਜੀ, ਬਾਂਝਣਾ ਵੇਖੋ ਇਸ ਨੂੰ ਢਿੱਲਾ ਢਾਲਾ ਚੰਗੀਆਂ ਬੜਾ ਆ ਵੇਖੋ ਥੱਲੇ ਕਰੋ ਹਨਾ ਆਹ ਇਹ ਦੇਖੋ ਸਾਰੀ ਸਾਫ ਥੱਲੇ ਜਿੰਨੀ ਵੀ ਹੈਗੀ ਹੈ।
ਹਾਂਜੀ ਹਾਂਜੀ। ਚਲੋ ਕਰ ਜਾਊਗੀ ਕਵਰ ਸਾਰੀਆਂ ਸੂਣ ਤੱਕ। ਕਰ ਦੋ। ਠੀਕ ਹੈ, ਠੀਕ ਹੈ, ਠੀਕ ਹੈ।
ਆ ਵੇਖੋ
ਕਰ ਦਈਏ ਹਾਂ ਨਾ ਹੀ ਫਿਰ ਜਿੱਥੇ ਕੁ ਆਪਾਂ ਛੱਡਣੀ ਛੋੜ ਹੀ ਹੋਈ।
ਭਾਜੀ ਪੂਰੇ 80,000 ਦੀ ਹਾਂ ਨਾ ਦਵਾਂਗੇ ਆਪਾਂ।
ਅੱਛਾ ਜੀ।
ਆਪਣੀ ਵੀਰ ਗੱਡੀ ਲੈਵੇ, ਆਪਣੀ ਖੜੇ ਪਹੁੰਚ ਪੂੰਝ ਵਾਲਾ ਕੋਈ ਕੰਮ ਨਹੀਂ ਹੈਗਾ।
ਠੀਕ ਹੈ। ਅੱਛਾ ਜੀ।
ਬਾਕੀ ਮੇਰਾ ਵੀ ਸਾਈ ਉਹ ਪਵੇ ਜਿੰਨੇ ਖੜਨੀ ਆ, ਮੁੜ ਕੇ ਸਾਈ ਪਾ ਕੇ ਮੇਰਾ ਵੀਰ ਭਾਜੀ ਸਾਈ ਸਾਨੂੰ ਉਹ ਆ ਜੇ ਆ ਗੱਡੀ ਨਹੀਂ ਮਿਲੀ, ਉਹ ਆਪਣਾ ਇੰਤਜ਼ਾਮ ਕਰਕੇ ਫੇਰ ਹੀ ਸਾਈ ਪਾਇਆ ਕਰੇ ਕੋਈ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਗੱਲਾਂ ਵੀਰ ਦੀਆਂ ਸਿੱਧੀਆਂ ਵਾ, ਬਿਲਕੁਲ ਸਿਆਣੀਆਂ ਗੱਲਾਂ।
ਠੀਕ ਹੈ ਨਾ ਗੱਲ? ਤੁਹਾਨੂੰ ਮਾੜਾ ਕਹਿਣਾ, ਮੈਨੂੰ ਕਹਿਣਾ ਭਾਜੀ ਉਹ ਗੱਲ ਹੁੰਦੀ। ਅਸੀਂ ਹੁਣ ਮੰਨ ਲਓ ਸਾਈ ਕਿਸੇ ਨੇ ਪਾਤੀ ਆ, ਅਸੀਂ ਸ਼ਾਮ ਤੱਕ ਮਹੀਂ ਬੱਧੀ ਆ, ਮੁੜ ਕੇ ਕੋਈ ਕਹੇ ਵੀ ਜੇ ਸਾਈ ਵਾਪਸ ਕਰ, ਤੁਹਾਨੂੰ ਪੈਸੇ ਨਹੀਂ ਮਿਲੇ, ਉਹ ਨਹੀਂ ਮਿਲਿਆ, ਸਾਈ ਸੂਈ ਦਾ ਕੰਮ ਮੁੜ ਕੇ ਵਾਪਸ ਵਾਲਾ ਕੋਈ ਨਹੀਂ ਹੈਗਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵਾਕਿਆ ਬਿਲਕੁਲ ਸਹੀ ਗੱਲ ਆ।
ਸਿੱਧੀਆਂ ਭਾਜੀ ਆਪਣੀਆਂ ਗੱਲਾਂ, ਕੋਈ ਸਾਈ ਪਾਵੇ ਤੇ ਭਾਵੇਂ ਮੁੜ ਕੇ ਵੇਖੇ ਆਪਣੀ ਸਮਝ ਕਰੇ।
ਠੀਕ ਜੀ, ਠੀਕ ਜੀ। ਲਓ ਜੀ, 80,000 ਦੀ ਜੇ ਨੀਲੀ ਰਾਵੀ, ਚਲੋ ਦੁੱਧ ਵੀ ਚੰਗਾ ਕੱਢੀ ਜਾਊਗੀ, ਕੋਈ ਸਾਂਭਣ ਵਾਲਾ ਭਰਾ ਖੜੇ।
ਹਾਂ, ਬਾਕੀ ਮਾਨਤਾਨ ਵੀਰ ਦਾ ਕਰਾਂਗੇ, ਫੋਨ ਲਾਊਗੇ, ਮਾਨਤਾਨ ਹੋ ਜਾਊਗਾ।
ਅੱਛਾ ਜੀ। ਠੀਕ ਹੈ ਜੀ। ਲਓ ਜੀ, ਮਾਨਤਾਨ ਵੀ ਹੋ ਜਾਊਗਾ ਤੇ ਭਾਈ।
ਇਹ ਭਾਜੀ ਆਪਾਂ 80,000 ਚ ਪਹੁੰਚ ਹੀ ਕਰ ਦਾਂਗੇ, ਹੁਣ ਆਫਰ ਹੋਰ ਲਾਤਾ ਜਾਓ, 80,000 ਚ ਪਹੁੰਚ ਹੋ ਜੂਗੀ।
ਅੱਛਾ ਜੀ, ਪਹੁੰਚ ਜੀ। ਜਿੱਥੇ ਮਰਜੀ।
ਉਦਾਂ ਮੇਰਾ ਵੀਰ ਲਾਗੋਂ ਆਵੇ ਭਾਵੇਂ ਦੂਰੋਂ ਆਵੇ, 75,000 ਹੀ ਆਪਾਂ ਲੈ ਲਾਂਗੇ, ਜਾਓ।
ਅੱਛਾ।
ਉਹ 75,000 ਦੀ ਪਰ ਮੱਝ ਨਹੀਂ ਮਿਲੂ ਇਹਦੇ ਨਾਲ ਦੀ, ਜੇ ਮਿਲਦੀ ਦੱਸ ਦੋ।
ਠੀਕ ਹੈ, ਠੀਕ ਹੈ। ਲਓ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, 75,000 ਦੀ ਤੇ ਜੇ ਜਿੱਥੇ।
80 ਜੇ ਪਹੁੰਚ ਹੋਊਗੀ ਤੇ ਭਾਵੇਂ ਕੋਈ ਆਪ ਲੈ ਜੇ, 1000 ਕਿਰਾਇਆ ਲਾ ਕੇ ਦੋ ਲਵੇ, ਮੈਂ 75 ਹੀ ਲਊਂਗਾ।
ਅੱਛਾ ਜੀ।
ਤੇ ਭਾਵੇਂ ਕੋਈ 80 ਪਹੁੰਚ ਕਰਾ ਲੇ ਲਾਗੇ ਆ ਦੂਰ ਵਾਲਾ, ਜੇ ਕੋਈ ਲਾਗੇ ਆ ਤਾਂ ਬਸ 80 ਪਹੁੰਚ ਨਾ ਕਰਨੀ ਉਹਨੇ, ਸਾਨੂੰ 1000 ਕਿਰਾਇਆ ਪੈਣਾ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਜੀ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਪੂਰਾ ਹੀ 75,000 ਰੁਪਇਆ ਲਵਾਂਗੇ ਤੇ ਛੋੜ ਛਾੜ ਕੋਈ ਨਹੀਂ ਕਰਾਂਗੇ, ਵਿੱਚ ਹੀ ਸਭ ਕੁਝ ਆ ਗਏ। ਹੁਣ ਨਹੀਂ ਜੇ ਭਾਈ ਕੋਈ ਸ਼ੱਕ ਛੱਡਿਆ ਮੈਂ ਦੱਸ ਦੂੰ, ਜੇ ਕੋਈ ਸ਼ੱਕ ਨਹੀਂ ਹੈਗਾ ਤੇ ਦੱਸ ਦੋ, ਹੁਣ ਨਹੀਂ ਕੋਈ ਸ਼ੱਕ।
ਠੀਕ ਨਹੀਂ ਨਹੀਂ, ਬਿਲਕੁਲ ਬਿਲਕੁਲ ਕਸਰ ਕੱਢਤੀ ਹੈ ਬਾਈ ਨੇ, ਸਾਰੀਆਂ ਰਹਿੰਦੀਆਂ ਖੁੰਦੀਆਂ ਕਸਰਾਂ ਕੱਢਤੀਆਂ ਵਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ।
ਵੇਖੋ ਆਟੇ ਲੰਘ ਰਸਾ ਮੈਂ ਕਰਨੀਆਂ ਯਾਰ। ਹਾਂ, ਇਹ ਭਾਜੀ 20 ਤੋਂ 25 ਤੇ ਲੈ ਜੂ, ਇਹ ਮਹੀਨੇ ਦੇ ਆਸ-ਪਾਸ ਖੜੂਗੇ।
ਅੱਛਾ ਜੀ।
ਵੱਡੀ ਮੱਝ ਵੇਲੋ ਉੱਡੀ ਵੀ।
ਠੀਕ ਹੈ ਜੀ। ਇਹ ਸੂਆ?
ਇਹ ਵੀ ਸੂਆ, ਇਹ ਤੀਜਾ ਸੂਆ ਜੇ,
ਲਓ ਜੀ, ਇਹਨੇ ਸੂਆ ਤੀਸਰਾ ਸੂਣਾ ਜੀ।
ਦੁੱਧ ਇਹ ਵੀ 13-14 ਕਿਲੋ ਵਾਲੀ ਜੀ।
ਅੱਛਾ ਜੀ।
ਸਿਰਫ ਬੰਦਿਆਂ ਨੂੰ ਡੇਅਰੀ 'ਚ ਮੱਝ ਹੀ ਏ, ਤੁਹਾਨੂੰ ਪਤਾ ਡੇਅਰੀ 'ਚ ਦੁੱਧ ਵਾਲਾ ਡੰਗਰ ਆਉਂਦੇ ਆ, ਦੂਜਾ ਡੰਗਰ ਨੂੰ ਮਾਰਾ ਨਹੀਂ ਖਾਂਦਾ ਭਾਈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਜੇ ਜਿੱਦਾਂ ਕਿ।
ਠੀਕ ਹੈ ਨਾ ਗੱਲ? ਇਹ ਵੀਰ ਨੇ ਕਿਸੇ ਸੌਦੇ ਵਿੱਚ ਪਾ ਕੇ ਲਿਆਂਦੀ ਵੀਰ ਕਿਸੇ ਡੇਅਰੀ 'ਚੋਂ, ਹੋਰ ਕੋ ਮੈਂ ਲੈ ਲਈ, ਤੁਹਾਨੂੰ ਪਤਾ ਕੋਈ ਸੱਜਣਾ ਮੱਝਾਂ ਖੜੀਆਂ ਨੇ, ਪਰ ਮੱਝ 14-15 ਦੁੱਧ ਭਰਦੀ ਹੈਗੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਤੇ 14-15 ਲੀਟਰ ਜਿਹੜਾ ਦੁੱਧ ਭਰਦੀ ਰਹੀ ਕਰਮ ਵਾਲੀ।
ਆਪਣੀ ਇਹਦੀ ਪਿੱਛੇ ਦੀ ਆ ਬੋਲ ਕੇ ਓਏ, ਆਪਣੀ ਪਿੱਛੇ ਦੀ ਥਣਾਂ ਦੀ ਆਪਣੀ ਭਾਜੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ।
ਹਾਂ
ਲਓ ਜੀ, ਹੈ ਵੀ ਸਿੰਗਲ ਹੱਡੀ ਜੇ ਤੇ ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕੁੱਦ ਜਿਹੜਾ ਠੀਕ ਆ ਗਿਆ ਕਰਮ ਵਾਲੀ ਦਾ ਤੇ 14-15 ਲੀਟਰ ਜਿਹੜਾ ਦੁੱਧ ਭਰਦੀ ਰਹੀ ਆ।
ਹਾਂ, ਪਰ ਭਾਜੀ ਅਸੀਂ ਆਹ ਲੱਤ ਦੀ ਢੁੱਕੀ ਆ ਤੇ ਤਿਆਰ ਹੈ ਸਾਡਾ, ਪਰ ਅਸੀਂ ਫਿਰ ਵੀ ਯਾਰ ਮਹੀਨਾ ਲੱਗ ਜੂਗਾ ਕੋ ਚਲਾ ਗਿਆ ਲਾਗੇ ਕੈਮਰਾ ਮਾਰ ਦੋ ਮਰ ਜਾ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ। ਮਹੀਨੇ ਕੁ ਦੇ ਆਸ ਪਾਸ ਬਾਈ ਕਹਿੰਦਾ ਕਿ ਟਾਈਮ ਲੈ ਜਾਊਗੀ ਤੇ ਥਣ ਥੁਣ ਜਿਹੜਾ ਚੰਗਾ ਕੱਢ ਜੂ ਗੈਪ ਤੇ।
ਹਾਂ,
ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਜੀ ਮੁੱਲ ਮੈਂ ਛੋਟਾ ਹੀ ਕਰਦਾ ਜੇ, 55,000 ਦੀ ਦੇ ਦਾਂਗੇ, ਛੋਟਾ ਹੀ ਮੁੱਲ ਆ, 60 ਨਾ 65।
ਅੱਛਾ ਜੀ। ਅੱਛਾ ਜੀ।
ਜਿੱਦਣ ਤਿਆਰ ਹੋ ਗਈ ਮੈਂ 80-85 ਹਜ਼ਾਰ ਦੀ ਮੈਂ ਵੱਧ ਨਹੀਂ ਗੱਪ ਮਾਰਦਾ, ਜਿੱਥੇ ਮਰਜ਼ੀ 80-85 ਵੇਲੇ ਹੁਣ ਤਿਆਰ ਹੈ, ਕੋਈ ਕਵੇ ਮੇਰਾ ਵੀਰ ਤਿਆਰ ਨਹੀਂ ਆ, ਆ ਵੇ ਤਿਆਰ ਆ ਹੁਣ ਮੇਰਾ ਇੱਧਰ ਲੋ।
ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਇਹ ਹਾਣਾ ਹੀ ਫਿਰ 55 ਦੀ?
ਪੂਰੇ 55 ਦੀ ਹਾਂ ਨਾ ਹੀ ਹੋਣੀ ਭਾਜੀ, ਕੋਈ ਛੋਟ ਨਹੀਂ ਹੋਣੀ, ਇਹ ਤੋਂ 150 ਛੋਟ ਖੁਸ਼ੀ ਨਾਲ 500 ਕਰ ਦਾਂਗੇ।
ਠੀਕ ਹੈ ਜੀ। ਅੱਛਾ ਜੀ, 54.5 ਦੀ ਹੋ ਗਈ ਕਿ?
ਹਾਂ ਹਾਂ,
ਠੀਕ ਹੈ ਜੀ। ਲਓ ਜੀ, 54,500 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਚਲੋ ਕੋਈ ਸਾਂਭ ਲੂਗਾ ਮਹੀਨਾ ਖੰਡ।
54.5 ਦੀ ਵੀ ਦੇਣੀ ਨਾ ਦੇਣੀ 54 ਦੀ, ਪੂਰੇ 53 ਦੇ ਦਈਏ ਹੁਣ।
ਹਾਂ। ਅੱਛਾ, 53 ਦੀ, ਫਿਰ 52 ਦੀ ਕਰ ਦਈਏ ਕਿ?
ਆਹੋ, 52 ਦੀ ਕਰ ਦਾਂਗੇ।
ਲਓ ਜੀ, 52,000 ਦੀ। ਇਹੋ ਜਿਹਾ ਰੇਟ ਕਿਤੇ ਹੋਣੀ ਜੇ ਲੱਭਣਾ ਜਿਹੜੇ ਵੀਰ ਸੋਨੂੰ ਦੇ ਅੱਡੇ ਤੋਂ ਮੰਨ ਲਾ ਵੀ।
ਮੁੱਲ ਨਾ ਆਪਾਂ ਲੈਣਾ 52 ਦੇ ਨਾਲ ਲੈਣਾ 51, ਪੂਰਾ 50 ਹੀ ਲੈਣਾ ਹੁਣ।
ਅੱਛਾ ਜੀ। ਲਓ ਜੀ, ਹੋਰ ਨਹੀਂ ਕੋਈ ਕਸਰ ਨਹੀਂ ਛੱਡੀ।
ਹੁਣ ਦੱਸ ਦੋ ਕੋਈ ਕਸਰ ਹੈਗੀ, ਦੱਸ ਦੋ ਹੁਣ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਜੱਗੇ ਵੀਰ ਤੇਰੀ ਪਿੱਠ ਨਹੀਂ ਲੱਗਣੀ, ਹੁਣ ਕਸਰ ਹੈਗੀ ਤੂੰ ਦੱਸ ਦੇ।
ਲਓ ਬਾਈ ਜੀ, ਨਹੀਂ
ਜੇ ਮੇਰੇ ਵੀਰ ਕੋਈ ਇਦਾਂ ਦੀ ਮਹੀਂ ਹੋਵੇ, ਰਾਜੀ ਹੋਵੇ, ਇਦਾਂ ਖੁੱਡੇ ਖੱਡੇ ਲੱਗੇ ਹੋਣ, ਤੇ ਮੈਨੂੰ 50 ਦੀ ਦੂਧ ਦੇ ਦੇ ਹੈਗੀ, ਮੈਂ ਲੈ ਲੂੰ ਫਿਰ।
ਹਾਂਜੀ,
ਕਿਸੇ ਬੰਦੇ ਕੋਲ ਬਾਹਰ ਵੀ ਹੋਵੇ, ਕਿਸੇ ਹੋਵੇ ਤਾਂ ਲੈ ਲੂੰਗਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਜਾਇਜ਼ ਮੁੱਲ ਹੈ, ਬਿਲਕੁਲ ਜਾਇਜ਼ ਮੁੱਲ ਜਿਹਨੂੰ ਕਹਿ ਦਿੰਦੇ ਆ।
ਪਰ ਆਹ ਵੇਖੋ ਚੀਜ਼ਾਂ, ਤੇ ਥਣ 'ਚ ਕੋਈ ਫਾਲਟ ਹੋਵੇ, ਇਹ ਨਾ ਮੁੱਲ ਛੋਟੇ ਪਿੱਛਾ ਮਾਰਦੀ ਹੋਵੇ, ਮੇਰੀ ਸੁਣਿਆ ਤੱਕ ਵੀਡੀਓ ਲਾ ਲਈ, ਆਪਣੀ ਫੁੱਲ ਗਰੰਟੀ ਥਣਾਂ ਦੀ ਪਿੱਛੇ ਦੀ।
ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਥਾਣਾ ਦੀ ਤੇ ਪਿੱਛੇ ਦੀ।
ਪਰ ਕੋਡੀ ਲਾਗੇ 76 ਵਾਲੀ ਵੇਖ, ਇੱਕੋ ਜਿਹੀਆਂ ਦੋਵੇਂ, ਫਰਕ ਕੋਈ ਨਹੀਂ ਕਰਦਾ, ਉਹਦੇ ਨਾਲ ਰਾਜੀ ਹੋਊ ਮਸਾ ਇਹ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ। ਲਓ ਜੀ।
ਹੁਣ ਮੇਰਾ ਵੀ 49 ਵਾਲਾ ਤੇ 48 ਵਾਲਾ ਮੈਨੂੰ ਫੋਨ ਲਾਵੇ ਨਾ, ਤੇ ਨਾ ਆਪਾਂ ਫੋਨ ਨਿੰਜਾ ਕਿਵੇਂ ਫੋਨ ਕਰਦਾ ਅਗਲਾ।
ਅੱਛਾ ਜੀ। ਲਓ ਜੀ, ਇੱਥੋਂ ਪਰੇ ਰੱਬ ਦਾ ਨਾਂ ਹੀ ਆ, ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਨੇ, ਖੁੱਲੀ ਸਾਂਭ ਛੱਡਤੀ ਆ ਇੱਕ ਮਹੀਨੇ ਦੀ, ਤੇ ਚਲੋ ਕੋਈ ਸਾਂਭ ਕੇ ਰੁਪਈਏ 4 ਵੱਟ ਵੀ ਸਕਦਾ ਵਾ।
ਹਾਂ ਵੀਰ ਜੀ, ਹੁਣ ਬੋਰੀ ਖਾ ਗਈ ਨਾ 2000 ਦੀ, 2000 ਦੀ ਕਿਸੇ ਨੂੰ ਮੰਨ ਲਓ ਕਿਰਾਇਆ ਪਾ ਕੇ 55 ਹੀ ਪੈ ਜੂ ਨਾ, ਤੇ 85,000 90 ਦੀ ਮਹੀਂ ਜਿੱਥੇ ਮਰਜ਼ੀ ਕੋਈ ਸਾਂਭ ਕੇ ਵੇਚ ਲੇ।
ਹਾਂਜੀ ਹਾਂਜੀ, ਜਿੱਥੇ ਮਰਜੀ ਵਿਕਦੀ ਵਿਕਦੀ, ਸਹੀ ਗੱਲ ਆ। ਲਓ ਬਾਈ ਜੀ, ਬਿਲਕੁਲ ਹੀ ਨਾਰਮਲ।
ਇੱਕ ਰੰਗ ਕਾਲੀ ਹੈ, ਪੂਛ ਤੱਕ ਵੇਖ ਲਓ, ਕੋਈ ਵਾਲ ਨਹੀਂ ਚਿੱਟਾ ਗਾ। ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ, ਐਨ ਜੈਡ ਬਲੈਕ।
ਬਾਕੀ ਮੇਰਾ ਵੀਰ ਆਵੇ ਇੱਥੇ ਪਾਸ ਕਰੇ, ਆਪਣੀਆਂ ਪਾਸ ਕਰਕੇ ਖੜੇ ਭਾਈ, ਗੱਬਣਾ ਆਪਾਂ ਵੀ ਪਾਸ ਕਰਕੇ ਲੈਂਦੀਆਂ ਵਾ, ਉਹ ਆਪਾਂ ਚੋਕ ਨਹੀਂ ਲੈਂਦੀਆਂ, ਪਾਸ ਕਰਦੇ ਆਪਣੀ ਖੜ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਬਾਕੀ ਚਾਰੂ ਬੜੀਆਂ ਦੋਵੇਂ ਚੰਗੀਆਂ ਵਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਮੋਟਰ ਬੰਦ ਕਰ। ਵਾਹ।